ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਗਾਇਸ, ਅਸੀਂ ਜਾ ਰਹੇ ਹਾਂ ਅੱਜ, ਸਾਡੇ ਇੱਥੇ ਪਾਠ ਰੱਖਿਆ ਸੀ ਜਿੱਥੇ ਮਨਪ੍ਰੀਤ ਡਿਊਟੀ ਲਗਾਉਣ ਜਾਂਦੇ ਸੀਗੇ। ਅੱਜ ਉੱਥੇ ਹੈਗੀ ਆ ਹੈਗਾ ਭੋਗ ਤੇ ਅੱਜ ਹੈ ਜੀ ਐਤਵਾਰ ਤੇ ਅੱਜ ਅਸੀਂ ਜਾਵਾਂਗੇ ਸ਼ਹੀਦਾਂ ਸਾਹਿਬ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ ਸੰਗਤ ਦੇ ਨਾਲ ਨਾਲ ਗੁਰੂ ਸਾਹਿਬਾਨ ਦੀ ਗੁਰੂ ਸਾਹਿਬਾਨਾਂ ਦੇ ਤੇ ਸੰਗਤ ਜੀ ਦੇ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਰਾਜ ਵੀ ਰੈਡੀ ਆ। ਰਾਜ ਵੀ ਰੈਡੀ ਆ ਬਾਬੇ ਦੇ ਘਰੇ ਜਾਣ ਲਈ। ਰਾਜ ਵੀ ਰੈਡੀ ਹੋਇਆ ਪਿਆ ਆ ਗੁਰੂ ਘਰ ਜਾਣ ਵਾਸਤੇ। ਬਹੁਤ ਤੰਗ ਕਰਦਾ, ਗਰਮੀ ਵੀ ਕੁਛ ਜ਼ਿਆਦਾ ਹੈ, ਕੁਛ ਬੜਾ ਤੰਗ ਵੀ ਕਰਦਾ, ਬਹੁਤ ਕਰਦਾ। ਤੇ ਇਹੀ ਅਰਦਾਸ ਆ ਕਿ ਪਰਮਾਤਮਾ ਉੱਥੇ ਵੀ ਇਹਨੂੰ ਖੁ ਖੁਸ਼ ਹੀ ਰੱਖੇ, ਫੇਰ ਹੀ ਪਾਠ ਕਰਿਆ ਜਾਣਾ, ਫੇਰ ਹੀ ਸੇਵਾ ਕਰ ਹੋਣੀ ਹੈ ਹਨਾ। ਸੋ ਦੇਖਦੇ ਆ। ਵੀ ਤਾਂ ਅਸੀਂ ਹੋ ਗਏ ਰੈਡੀ। ਇਹਨੂੰ ਫੜੂੰਗੇ, ਸਕੂਟਰੀ ਕੱਢਾਂਗੀ। ਗਰਮੀ ਬਹੁਤ ਜ਼ਿਆਦੀ ਆ, ਪਸੀਨਾ ਆਣ ਡਿਆ ਸਿੱਧਾ। ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਭੋਗ ਪੈ ਰਿਹਾ, ਕੀਰਤਨ ਕਰਦੇ ਪਏ ਸੀ ਤੇ ਨੂੰ ਲੈ ਕੇ ਇੱਥੇ ਬੈਠੇ ਆ ਰਾਜਵੀਰ ਹੋਣੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਜੀਓ ਮਹਾਰਾਜ।
ਅੱਛਾ।
ਭੋਰ ਕੱਢ ਲੈਣਾ ਅਸੀਂ, ਚੱਕ ਲੈਣਾ ਬਥੇਰਾ।
ਆ ਮਨ ਨੂੰ ਚਾਬੀ ਫੜਾ ਦੇ।
ਠੀਕ ਹੈ।
ਘਰ ਦੀ ਮਾਮੇ ਨੂੰ ਫੜਾ ਦੀ, ਭਾਵੇਂ ਅੰਦਰ ਹੀ ਆਉਣ ਲੱਗਾ। ਤਾਂ ਹੀ ਮੈਂ ਕਿਹਾ ਬੋਰਾ ਦੇ ਦੋ।
ਹਾਂਜੀ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਨੂੰ, ਸ਼ਹੀਦਾਂ ਸਾਹਿਬ। ਇੱਧਰੋਂ ਹੋ ਗਏ ਫ੍ਰੀ, ਘਰੋਂ ਸਮਾਨ ਸਾਰੇ ਚੱਕ ਚੁੱਕ ਕੇ, ਲੋਕ ਲਗਾ ਕੇ ਤੇ ਹੁਣ ਚੱਲੇ ਅਸੀਂ। ਪਹਿਲਾਂ ਇੱਥੇ ਚਾਬੀ ਫੜਾਵਾਂਗੇ ਆਪਾਂ ਘਰ ਦੀ, ਕਿਉਂਕਿ ਮਾਮਾ ਜੀ ਵੀ ਮਾਮੀ ਜੀ ਵੀ ਇੱਥੇ ਹੀ ਆਏ ਹੋਏ ਆ, ਇੱਥੇ ਮਤਲਬ ਜਿੱਥੇ ਭੋਗ ਸੀਗਾ, ਤੇ ਉਹਨਾਂ ਨੂੰ ਚਾਬੀ ਫੜਾ ਕੇ ਫਿਰ ਆਪਾਂ ਚੱਲਾਂਗੇ। ਆ ਗਏ ਵੀ ਕੋਲੇ ਛਕ ਕੇ।
ਕੋੜੇ ਛਕ ਲਏ ਗਾਇਸ, ਪ੍ਰਸ਼ਾਦਾ ਛਕਾਂਗੇ ਹੁਣ ਸ਼ਹੀਦਾਂ ਸਾਹਿਬ ਜਾ ਕੇ।
ਅਸੀਂ ਉੱਦਾਂ ਵੈਸੇ ਲੇਟ ਹੋ ਚੁੱਕੇ ਹੋਏ ਆ, ਕਿਉਂਕਿ ਬਾਰਾਂ ਵਜੇ ਸਟਾਰਟ ਹੋ ਜਾਂਦਾ ਇੱਥੇ ਹੀ। ਫਿਰ ਇਹਨਾਂ ਦਾ ਜ਼ਰੂਰੀ ਸੀਗਾ, ਇੱਥੇ ਵੀ ਜ਼ਰੂਰੀ ਸੀਗਾ ਕਿ ਕੀਰਤਨ ਕਰਨਾ ਸੀਗਾ ਨਾ, ਫਿਰ ਡਿਊਟੀ ਸੀਗੀ, ਤਦ ਕਰਕੇ। ਚਲੋ ਕੋਈ ਨਹੀਂ, ਪਰਮਾਤਮਾ ਜਾਣੀ ਜਾਣ। ਬਾਕੀ ਆਪਾਂ ਆਪਣਾ ਇੱਥੇ ਸਟਾਰਟ ਕਰ ਦੇਣਾ ਹੁਣ। ਮਤਲਬ ਤੁਹਾਨੂੰ ਨਡਾਲੇ ਤੋਂ ਚੱਕ ਲਈਏ ਪਹਿਲਾਂ ਮੁੰਡਾ, ਕਿਉਂਕਿ ਫਿਰ ਬੋਲਣਾ ਪੈਂਦਾ ਵਿੱਚ, ਸੋ ਇਸ ਲਈ। ਤੇ ਪਾਠ ਆਪਾਂ ਕਰਦੇ ਹੀ ਜਾਣਾ ਆ, ਵਿੱਚ ਕੁਛ ਨਹੀਂ ਬੋਲਣਾ ਬਾਲਣਾ। ਉੱਥੇ ਜਾ ਕੇ ਚਲੋ ਅਰਦਾਸ ਬੇਨਤੀ ਵਿੱਚ ਪਹੁੰਚਾਂਗੇ ਹੀ, ਜਾਂ ਪਹਿਲਾਂ ਵੀ ਪਹੁੰਚ ਜਾਂਗੇ। ਸੁਖਮਨੀ ਸਾਹਿਬ ਦਾ ਪਾਠ ਆਪਾਂ ਉੱਥੇ ਜਾ ਕੇ ਕਰਾਂਗੇ। ਸੋ ਜੁੜੇ ਰਹੋ ਵਲੋਗ ਦੇ ਨਾਲ ਐਂਡ।
ਹੋ ਆਇਆ ਕਾਰ ਵੇਲਾ ਪਾਈਐ ਪੰਡਤੀ ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥੇਤੇ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ।
ਗਾਇਜ਼, ਗੱਡੀ ਲਾ ਲਈ ਹੋਈ ਆ ਆਪਾਂ। ਬਸ ਹੁਣ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਆਪਾਂ ਹਾਜ਼ਰੀ ਭਰਨ ਜਾ ਰਹੇ ਆ। ਦੂਸਰਾ ਪਾਠ ਤੇ ਨਿਕਲ ਗਿਆ। ਚਲੋ ਆਪਾਂ ਮਤਲਬ ਕੋਸ਼ਿਸ਼ ਕੀਤੀ ਆ, ਪ੍ਰਮਾਤਮਾ ਜਾਣੀ ਜਾਣ। ਬਾਕੀ ਆਪਾਂ ਨੇ ਨਾ ਗੱਡੀ ਵਿੱਚ ਹੀ ਕਰ ਲਿਆ ਸੀਗਾ ਪਾਠ ਉਹ ਵਾਲਾ। ਬਾਕੀ ਸੁਖਮਨੀ ਸਾਹਿਬ ਦਾ ਪਾਠ ਆਪਾਂ ਹੁਣ ਸੰਗਤ ਦੇ ਨਾਲ ਹਾਜ਼ਰੀ ਭਰਾਂਗੇ।
ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸਿਰੇ।
ਬਸ ਬਸ। ਹਾਂਜੀ ਗਾਇਸ, ਅਸੀਂ ਹੁਣ ਗੱਡੀ ਕਰ ਲਈ ਮੇਨ ਰੋਡ ਤੇ, ਹੁਣ ਜਾ ਰਹੇ ਹਾਂ ਅਸੀਂ ਵਾਪਸ।
ਰਾਜਵੀਰ ਦੀ ਦਸਤਾਰ ਲਾਤੀ ਅਸੀਂ।
ਰਾਜਵੀਰ ਨੂੰ ਗਰਮੀ ਲੱਗਣ ਦੀ ਸੀ ਨਾ।
ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਨਾ ਤੇ ਫਿਰ ਵਿਚਾਰਾ ਰੋਂਦਾ ਸੀ ਗਰਮੀ ਦੇ ਵਿੱਚ, ਲਾਣੀ ਪਈ।
ਹੂੰ ਤੂੰ ਚੈ ਨਹੀਂ ਕਰਨੀ, ਦੱਸਦਾ ਤੈਨੂੰ ਮੈਂ। ਫੜ ਕੇ ਬੈਠੀ ਅੱਛਾ, ਬ੍ਰੇਕ ਬਰੂ ਲਾਣੀ ਪੈਂਦੀ ਮੈਨੂੰ, ਘੁੱਟ ਕੇ ਫੜ ਲੈ।
ਤੁਹਾਡੇ ਵੱਲ ਦੇਖਦਾ ਵੀ ਆ ਕਿ ਮੈਨੂੰ ਡਾਂਟਦੇ ਆ। ਕੱਲਾ ਹੀ ਬਿਠਾਇਆ ਅੱਗੇ। ਇਹਦੇ ਵਿਚਾਰੇ ਦੇ ਕੱਪੜੇ ਕੁਪੜੇ ਵੀ ਲਾਤੇ ਸੀ। ਪਹੁੰਚ ਗਏ ਜੀ ਅਸੀਂ ਨਡਾਲੇ ਗਾਇਸ।
ਉਹ ਆ ਗਿਆ ਜੀ।